ਕਬੀਰ ਕਹਿੰਦੇ ਨੇ ਕਈ ਤੇ ਪਾਣੀ ਦੇ ਛਿਟਿਆਂ ਨਾਲ ਵੀ ਨਹੀਂ ਜਾਂਦੇ ਛੋਟਾ ਸਿਰ ਤੇ ਮਾਰੋ ਤਾਂ ਜਾਗਦੇ ਕਹੋ ਕਬੀਰ ਕਵੇ ਨਰ ਜਾਗੇ ਜਮ ਕਾ ਡੰਡ ਮੋਢਵੇਂ ਮੌਤ ਦਾ ਛੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ ਉਦੋਂ ਬੱਸ ਆਪ ਇਹ ਤੇ ਸਭ ਕੁਝ ਗਿਆ ਜਿੰਦਗੀ ਖਾਤਰ ਮੈਂ ਜ਼ਿੰਦਗੀ ਬਿਤੀ ਦਿੱਤੀ ਮੌਤ ਅੰਤਮ ਸਮੇਂ ਹਰੇਕ ਨੂੰ ਜਗਾਉਂਦੀ ਏ ਪਾਪੀ ਨੂੰ ਵੀ ਜਗਾ ਦਿੰਦੀ ਏ ਦੁਸ਼ਟ ਨੂੰ ਵੀ ਜਗਾ ਦਿੰਦੀ ਏ ਕਿਉਂ ਮੌਤ ਇੱਕ ਹਾਦਸਾ ਹੈ ਮੌਤ ਇੱਕ ਬਹੁਤ ਵੱਡੀ ਸਰਜਰੀ ਹੈ ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਵਿੱਚ ਪਾਣਾ ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਏ ਦੁਨੀਆਂ ਦਾ ਕੋਈ ਸਰਜਨ ਨਹੀਂ ਕਰ ਸਕਦਾ ਇਹ ਬਹੁਤ ਵੱਡੀ ਸਰਜਰੀ ਹੈ ਇਹ ਬਹੁਤ ਵੱਡਾ ਆਪਰੇਸ਼ਨ ਹੈ ਔਰ ਇਹ ਪ੍ਰਕਿਰਤੀ ਕਰਦੀ ਹੈ ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ ਇੱਕ ਸਰੀਰ ਵਿੱਚੋਂ ਪ੍ਰਾਣ ਕੱਢਣਾ ਹੈ ਸਾਰੇ ਹੀ ਸਰੀਰ ਦੇ ਵਿੱਚ ਇਸ ਸਰੀਰ ਦੇ ਚੋਂ ਜੀਵ ਨੂੰ ਕੱਢਣਾ ਹੈ ਦੂਸਰੇ ਸਰੀਰ ਦੇ ਚ ਪਾਣਾ ਹੈ ਜੈਸੇ ਕੋਈ ਡਾਕਟਰ ਸਾਇੰਟਿਸਟ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਵਿੱਚ ਪਾ ਲੈਣਾ ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਵਿੱਚ ਪਾਣੇ ਹੈ ਡਾਕਟਰ ਆਪਰੇਸ਼ਨ ਕਰਨ ਲੱਗਿਆਂ बेहोश ਕਰ ਦਿੰਦਾ ਹੈ ਪ੍ਰਕਿਰਤੀ ਵੀ ਮਰਨ ਲੱਗਿਆਂ ਮਨੁੱਖ ਨੂੰ बेहोश ਕਰ ਦਿੰਦੀ ਹੈ ਨਹੀਂ ਤੇ ਉਹ ਦਰਦ ਅਸਹਿ ਹੈ ਉਹ ਪੀੜਾ ਇਤਨੀ ਵੱਡੀ ਹੈ ਮਨੁੱਖ ਨਹੀਂ ਸਹਿ ਸਕਦਾ ਸਾਰੇ ਸਰੀਰ ਜੋ ਪ੍ਰਾਣ ਕੱਢਨੇ ਨੇ ਕਿੰਨੀ ਪੀੜਾ ਹੁੰਦੀ ਹੈ ਉਸ ਪੀੜਾ ਵਿੱਚ ਮਨੁੱਖ ਤੜਪੇ ਨਾ ਬਿਲਖੇ ਨਾ ਪ੍ਰਕਿਰਤੀ ਉਸਨੂੰ ਬੇਹੋਸ਼ ਕਰ ਦਿੰਦੀ ਹੈ ਕਿ ਪ੍ਰਭੂ ਦਾ ਨਿਯਮ ਹੀ ਉਸਨੂੰ ਬੇਹੋਸ਼ ਕਰ ਦਿੰਦਾ ਹੈ ਕਲੋਰੋਫਾਰਮ ਸੁਗਾਨ ਦੀ ਲੋੜ ਨਹੀਂ ਕੋਈ ਸੁੰਨ ਕਰਨ ਦਾ ਟੀਕਾ ਲਾਣ ਦੀ ਲੋੜ ਨਹੀਂ ਪ੍ਰਕਿਰਤੀ ਸੁੰਨ ਕਰ ਦਿੰਦੀ ਹੈ ਲੇਕਿਨ ਜੈਸੇ ਸੁਨ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮਾਂ ਸਰੀਰ ਜਾ ਰਿਹਾ ਹੈ ਉਦੋਂ ਥੋੜੀ ਜਿਹੀ ਜਾਗਰਤੀ ਪੈਦਾ ਹੁੰਦੀ ਹੈ ਜੀਵਨ ਤੇ ਅਜਾਈ ਚਲਾ ਗਿਆ ਖਾਲੀ ਜਾ ਰਿਹਾ ਪਛਤਾਵਾ ਪੈਦਾ ਹੁੰਦਾ ਹੈ ਪਰ ਉਹ ਜੋ ਪਛਤਾਵਾ ਪੈਦਾ ਹੁੰਦਾ ਹੈ ਉਸਤੋਂ ਕੋ ਸਵਾਰ ਸਕੇ ਬਣਾ ਸਕੇ ਸਮਾਂ ਹੀ ਕੋਈ ਨਹੀਂ ਉਹ ਵਕਤ ਹੀ ਕੋਈ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ ਜੈਸੇ ਤੂੰ ਜੀਵ ਰਿਆ ਜੀ ਮੌਤ ਕਬੂਲ ਕਰੇਗਾ ਮੌਤ ਨਹੀਂ ਤੈਨੂੰ ਜਗਾ ਦੇਣਾ ਸੈਂਕੜੇ ਦਫਾ ਜਪਜੀ ਸਾਹਿਬ ਦੇ ਤੋ ਪਾਠ ਕੀਤੇ ਮੌਤ ਨੂੰ ਭੁਲਾ ਕੇ ਰੋਜ਼ ਰੋਜ਼ ਕੀਰਤਨ ਤੋਂ ਸੁਣਿਆ ਮੌਤ ਨੂੰ ਬੁਲਾ ਕੇ ਰੋਜ਼ ਰੋਜ਼ ਤੂੰ ਬਾੜ ਪੀਤਾ ਮੌਤ ਨੂੰ ਬੁਲਾ ਕੇ ਵੇ ਕਿਹੜਾ ਮਰਨਾ ਹੈ ਜਗਤ ਮਰੇਗਾ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਸੋਟਾ ਜਗਾਉਂਦਾ ਹੈ ਮੌਤ ਦਾ ਸੋਟਾ ਜਲਾਉਂਦਾ ਕਹੋ ਕਵੀ ਤਵੇ ਨਰ ਜਾਗੇ ਜਮ ਕਾ ਡੰਡ ਮੋਂਡ ਮੇ ਲਾਗੇ ਸਿਰ ਦੇਚ ਆ ਕੇ ਡੰਡਾ ਲਗਿਆ ਮੌਤ ਦਾ ਜਾਗਿਆ ਪਰ ਹੁਣ ਜਾਗਣ ਤੋਂ ਕੁਝ ਸਫਲਤਾ ਹਾਸਲ ਕਰੇ ਕੁਝ ਕਰ ਸਕੇ ਸਮਾਂ ਹੀ ਕੋਈ ਨਹੀਂ ਹੁਣ ਵਕਤ ਹੀ ਨਹੀਂ ਰਿਹਾ ਜੀਵ ਜਿਆ ਜੀ ਉਹੀ ਮੌਤ ਜੋ ਅੰਤਮ ਸਮੇਂ ਆਉਂਦੀ ਹੈ ਕਬੂਲ ਕਰ ਲਵੇ ਜ਼ਿੰਦਗੀ ਬਦਲ ਜਾਏਗੀ ਜਾਗ ਜਾਏਗੀ